Waheguru ji ਕੀ ਫਤਿਹ। ਵੀਰੇ, ਜਿਹੜਾ ਆ ਕਿਸੇ ਨੇ ਫੇਕ ਖਬਰ ਪਾਈ ਹੋਈ ਆ ਨੈਟ ਤੇ ਵੀ ਕੌਂਕੇ ਕਲਾਂ ਦੇ ਵਿੱਚ ਤਿੰਨ ਪਲੇਅਰ ਬਾਹਰੋਂ ਖੇਡਣਗੇ, ਇਹ ਗਲਤ ਪਾਈ ਆ। ਇਹਦੇ ਤੇ ਜਿਹੜੇ ਬੰਦੇ ਨੇ ਵੀ ਪਾਈ ਆ, ਉਹਦੇ ਤੇ ਅਸੀਂ ਕਾਨੂੰਨੀ ਕਾਰਵਾਈ ਵੀ ਕਰਾਂਗੇ। ਇਹ ਗਲਤ ਆ ਵੀਰੇ। ਜਿਵੇਂ ਸਾਡੇ ਪਹਿਲਾਂ ਤੋਂ ਹੀ ਚੱਲਦਾ ਨਰੋਲ ਪਿੰਡ ਵਾਰ, ਕਿਸੇ ਟੀਮ ਦੇ ਵਿੱਚ ਕੋਈ ਵੀ ਪਲੇਅਰ ਬਾਹਰੋਂ ਨਹੀਂ, ਨਰੋਲ ਪਿੰਡ ਵਾਰ ਦੀਆਂ ਟੀਮਾਂ ਹੀ ਖੇਡਦੀਆਂ। ਹਰੇਕ ਸਾਲ ਹੀ ਸਾਡਾ ਇਹੀ ਅਸੂਲ ਆ ਸਾਡਾ, ਹਰੇਕ ਸਾਲ ਖੇਡਿਆ ਵੀ ਕਰਦੀਆਂ ਤੇ ਖੇਡਦੀਆਂ ਵੀ ਆ। ਇਹ ਜਿਹੜਾ ਗਲਤ ਪਾਇਆ ਨਾ ਕਿਸੇ ਨੇ ਤਿੰਨ ਬਾਹਰੋਂ, ਇਹ ਬਹੁਤ ਮਾੜੀ ਗੱਲ ਆ। ਬਾਬਾ ਐਡੇ ਵੱਡੇ ਯੋਧੇ ਦੀ ਯਾਦ ਦੇ ਵਿੱਚ ਟੂਰਨਾਮੈਂਟ ਆ, ਉਹ ਬੰਦੇ ਨੂੰ ਬਹੁਤ ਸ਼ਰਮ ਆਉਣੀ ਚਾਹੀਦੀ ਆ ਜਿਹੜੇ ਬੰਦੇ ਨੇ ਗਲਤ ਪਾਈ ਹੋਈ ਆ। ਵੀਰੇ, ਸਾਡੀ ਫੇਰ ਹੱਥ ਜੋੜ ਕੇ ਬੇਨਤੀ ਆ, ਸਾਡੇ ਨਰੋਲ ਪਿੰਡ ਬਾਰ ਆ, ਕਿਸੇ ਕਿਸਮ ਦਾ ਵੀ ਗਲਤੀ ਨਹੀਂ ਇਹਦੇ 'ਚ, ਭੋਰਾ ਵੀ ਗੁੰਜਾਇਸ਼ ਨਹੀਂ ਕਿਸੇ ਦੀ ਵੀ ਇੱਕ ਵੀ ਪਲੇਅਰ ਬਾਹਰੋਂ ਹੋਵੇ, ਨਾ ਸਾਡੀ ਪਿੰਡ ਦੀ ਟੀਮ 'ਚ, ਨਾ ਸਾਡੀ ਬਾਹਰਲੀ ਟੀਮ ਦੇ ਵਿੱਚ। ਇਹ ਬਿਲਕੁਲ ਨਰੋਲ ਆ ਤੇ ਨਰੋਲ ਹੀ ਰਹੂਗਾ।
ਕੋਈ ਪੱਖਪਾਤ ਨਹੀਂ,
ਕਿਸੇ ਨਾਲ ਕੋਈ ਪੱਖਪਾਤ ਨਹੀਂ ਕੀਤਾ ਜਾਊ। ਸਾਹਮਣੇ ਗਰਾਊਂਡ ਦੇ ਵਿੱਚ ਅਸੀਂ ਟਾਈਆਂ ਪਾਉਂਦੇ ਆ। ਜਿਹੜਾ ਵੀ ਕੁਛ ਕੋਈ ਗਲਤ ਬੋਲ ਰਿਹਾ ਨਾ, ਇਹ ਉਹਦੇ ਵਾਸਤੇ ਬਹੁਤ ਮਾੜੀ ਗੱਲ ਆ। ਵੀਰੇ, ਬੇਨਤੀ ਆ ਉਹਨੂੰ ਹੱਥ ਜੋੜ ਕੇ ਵੀ ਉਹ ਕੱਟੇ ਤੇ ਦੁਬਾਰੇ ਪਾਵੇ ਵੀ ਨਰੋਲ ਦਾ ਜੀ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।